ਅੱਜ ਮੈਂ ਲੈ ਕੇ ਆਈ ਹਾਂ guddi salwar ਦੀ ਕਟਿੰਗ ਔਰ ਸਟਿਚਿੰਗ। ਆਪਾਂ ਕਰਾਂਗੇ guddi salwar ਦੀ ਕਟਿੰਗ ਸਟਿਚਿੰਗ। ਤਾਂ ਫੁੱਲ ਵੀਡੀਓ ਦੇਖਿਓ, ਐਂਡ ਤੱਕ ਦੇਖਿਓ ਤੇ ਜੇ ਤੁਹਾਨੂੰ ਚੰਗੀ ਲੱਗੀ ਤਾਂ ਪਲੀਜ਼ ਲਾਈਕ ਇੱਕ ਕਰਨਾ ਤੇ ਸ਼ੇਅਰ ਵੀ ਕਰਨਾ ਵੀਡੀਓ ਤੇ ਸਬਸਕ੍ਰਾਈਬ ਕਰਨਾ ਤੇ ਕਮੈਂਟ 'ਚ ਦੱਸਣਾ ਤੁਹਾਨੂੰ ਕਿੱਦਾਂ ਲੱਗੀ ਮੇਰੀ ਵੀਡੀਓ। ਤੇ ਚਲੋ ਸਟਾਰਟ ਕਰਦੇ ਹਾਂ ਇਹਦੀ ਕਟਿੰਗ ਔਰ ਸਟਿਚਿੰਗ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾਂ ਤੇਰਾਂ Boutique ਤੇ। ਤੇ ਅੱਜ ਆਪਾਂ guddi salwar ਦੀ ਕਟਿੰਗ ਔਰ ਸਟਿਚਿੰਗ ਕਰਾਂਗੇ ਤੇ ਤੁਹਾਨੂੰ ਮੈਂ ਕਟਿੰਗ ਪੇਪਰ ਤੇ ਦੱਸਾਂਗੀ ਤੇ ਸਟਿਚਿੰਗ ਤੁਹਾਨੂੰ ਮੈਂ ਕੱਪੜੇ ਤੇ ਦੱਸਾਂਗੀ। ਤੇ ਚਲੋ ਸਟਾਰਟ ਕਰਦੇ ਹਾਂ। ਉਸ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਪਲੀਜ਼ ਫੁੱਲ ਵੀਡੀਓ ਦੇਖਿਓ, ਐਂਡ ਤੱਕ ਦੇਖਿਓ, ਤਾਂ ਹੀ ਤੁਹਾਨੂੰ ਪਤਾ ਲੱਗੇਗਾ। ਤੇ ਜੇ ਤੁਹਾਨੂੰ ਵਧੀਆ ਲੱਗੀ ਤੇ ਲਾਈਕ, ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆ ਸਮਝ ਲਓ ਕਿ ਇਹ ਲੰਬਾਈ 'ਚ ਕੱਪੜਾ ਵਾ, ਠੀਕ ਹੈ ਜੀ, ਠੀਕ ਹੈ ਜੀ, ਆਹ ਲੰਬਾਈ 'ਚ ਕੱਪੜਾ ਹੈ। ਉਸ ਤੋਂ ਬਾਅਦ ਆਪਾਂ ਇਹਨੂੰ ਕਰਨਾ ਫੋਲਡ, ਠੀਕ ਹੈ ਜੀ, ਫੋਲਡ ਕਰਤਾ। ਉਸ ਤੋਂ ਬਾਅਦ ਆਪਾਂ ਕਰਨਾ ਫੋਰ ਫੋਲਡ, ਫੋਰ ਫੋਲਡ ਕਰ ਲੈਣਾ ਕੱਪੜਾ ਨੂੰ, ਕੱਪੜੇ ਨੂੰ ਆਪਾਂ, ਠੀਕ ਹੈ ਜੀ। ਤੇ ਆਪਾਂ ਆਹ ਦੇਖੋ, ਬੰਦ ਵਾਲਾ ਸਾਈਡ ਉਧਰ ਰੱਖਣਾ, ਖੁੱਲਾ ਵਾਲਾ ਸਾਈਡ ਆਪਣੇ ਵਾਲੀ ਸਾਈਡ ਤੇ ਰੱਖਣਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣਾ ਨਾਪ ਦੱਸਣਾ ਚਾਹੁੰਦੀ ਹਾਂ ਕਿ ਕੀ ਨਾਪ ਹੈ। ਇਹਦਾ ਨਾਪ ਹੈਗਾ ਸੈਂਤੀ ਇੰਚ ਸਲਵਾਰ ਦੀ ਲੰਬਾਈ ਹੈ, ਠੀਕ ਹੈ ਜੀ। ਚੌਦਾਂ ਇੰਚ ਇਹਦਾ ਆਸਣ ਹੈ ਤੇ ਸਾਢੇ ਛੇ ਆਪਾਂ ਇਹਦਾ ਪੌਂਚਾ ਰੱਖਾਂਗੇ ਤਿਆਰ, ਤੇ ਇੰਨਾ ਹੀ ਇਹਦਾ ਨਾਪ ਹੈ। ਤੇ ਜਿੱਦਾਂ ਆਪਾਂ ਸਟੇਟ ਸਲਵਾਰ ਅੱਜ ਕੱਲ੍ਹ ਟਰੈਂਡਿੰਗ ਚੱਲ ਰਹੀ ਹੈ, ਸੇਮ ਸੇਮ ਉਹਦੇ ਨਾਲ ਦੀ ਉੱਦਾਂ ਹੀ ਕਟਿੰਗ ਹੋਣੀ ਆ। ਸਟਿਚਿੰਗ ਕਰਨ ਦਾ ਅਲੱਗ ਤਰੀਕਾ ਹੈ, ਕਟਿੰਗ ਦਾ ਸੇਮ ਉਹੀ ਤਰੀਕਾ ਹੈ। ਤੇ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲੰਬਾਈ ਲਵਾਂਗੇ। ਇਹਦੀ ਲੰਬਾਈ ਹੈਗੀ ਸੈਂਤੀ ਇੰਚ। ਪਹਿਲਾਂ ਆਪਾਂ ਦੋ ਇੰਚ ਐਕਸਟਰਾ ਲਵਾਂਗੇ ਉੱਪਰ, ਠੀਕ ਹੈ ਜੀ। ਇੱਥੇ ਆਪਾਂ ਸਿੱਧੀ ਲਾਈਨ ਬਣਾ ਦੇਣੀ ਆ। ਤਾਂ ਇਹਦੀ ਦੋ ਇੰਚ ਦੀ ਬੈਲਟ ਪਏਗੀ ਤੇ ਦੋ ਇੰਚ ਦੀ ਬੈਲਟ ਕੱਢ ਕੇ ਆਪਾਂ ਲਵਾਂਗੇ ਪੈਂਤੀ ਇੰਚ ਦੀ ਲੰਬਾਈ ਬਚਦੀ ਹੈ ਤੇ ਸਾਢੇ ਪੈਂਤੀ ਲਵਾਂਗੇ ਕਿਉਂਕਿ ਹਾਫ ਇੰਚ ਮਾਰਜਨ ਉੱਪਰ ਸੀਨ 'ਚ ਆਏਗਾ, ਤੇ ਸਾਢੇ ਪੈਂਤੀ ਆਪਾਂ ਲੰਬਾਈ ਲੈ ਲੈਣੀ ਹੈ। ਤੇ ਆਪਾਂ ਐਕਸਟਰਾ ਜਿਹੜਾ ਦੋ ਇੰਚ, ਦੋ ਢਾਈ ਇੰਚ ਆਪਾਂ ਫੋਲਡ ਕਰਨਾ, ਢਾਈ ਇੰਚ ਪੌਂਚਾ, ਉਹ ਵੀ ਆਪਾਂ ਲੈ ਲੈਣਾ। ਅਠੱਤੀ ਇੰਚ ਟੋਟਲ ਲੰਬਾਈ ਲੈ ਲੈਣੀ ਹੈ। ਉਸ ਤੋਂ ਬਾਅਦ ਆਪਾਂ ਪੂਰਾ ਹੀ ਕੱਪੜਾ ਲੈ ਲੈਣਾ। ਇੱਥੋਂ ਆਪਾਂ ਦੋ ਇੰਚ ਲਵਾਂਗੇ, ਠੀਕ ਹੈ ਜੀ। ਦੋ ਇੰਚ ਲੈ ਕੇ ਇੱਥੋਂ ਆਪਾਂ ਲਵਾਂਗੇ ਆਸਣ। ਆਸਣ ਆਪਾਂ ਚੌਦਾਂ ਇੰਚ ਪੂਰਾ ਲੈ ਲੈਣਾ, ਮੰਨ ਲਓ ਕਿ ਆਸਣ ਚੌਦਾਂ ਇੰਚ ਆ, ਇੱਥੋਂ ਦੋ ਇੰਚ ਲੈ ਕੇ ਇੱਥੇ ਆਪਾਂ ਬਾਕਸ ਬਣਾ ਦੇਣਾ। ਉਹ ਤੋਂ ਬਾਅਦ ਆਪਾਂ ਇੱਥੋਂ ਗੋਲਾਈ ਦੇ ਦੇਣੀ। ਆਹ ਦੇ ਖੁੱਲੇ ਪਾਸਾ, ਇਹ ਚਾਰ ਫੋਲਡ 'ਚ ਹੈ, ਚਾਰ ਪੀਸ 'ਚ ਹੈ, ਠੀਕ ਹੈ ਜੀ। ਇੱਥੋਂ ਆਪਾਂ ਦੇ ਦੇਣੀ ਗੁਲਾਈ। ਉਹ ਤੋਂ ਬਾਅਦ ਆਪਾਂ ਪੌਂਚਾ ਰੱਖਾਂਗੇ। ਪੌਂਚਾ ਜਿਹੜਾ ਸਾਢੇ ਛੇ ਤਿਆਰ ਹੈ ਤੇ ਇੱਕ ਇੰਚ ਐਕਸਟਰਾ ਲੈ ਲਾਂਗੇ, ਸਾਢੇ ਸੱਤ ਲੈ ਲਿਆ। ਉਹ ਤੋਂ ਬਾਅਦ ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ, ਠੀਕ ਹੈ ਜੀ। ਇਹਦੀ ਆਪਾਂ ਕਰ ਦੇਣੀ ਕਟਿੰਗ। ਤਾਂ ਮੈਂ ਕੱਪੜੇ ਦੇ ਵੀ ਕਟਿੰਗ ਦੱਸਾਂਗੀ, ਠੀਕ ਹੈ ਜੀ। ਇਹਦੀ ਕਟਿੰਗ ਕਰਤੀ। ਉਹ ਤੋਂ ਬਾਅਦ ਉੱਪਰੋਂ ਜੁੜਿਆ ਹੋਇਆ ਪੀਸ ਹੈ, ਇਹਦੀ ਇਹਨੂੰ ਵੀ ਆਪਾਂ ਅਲੱਗ-ਅਲੱਗ ਕਰ ਲੈਣਾ, ਠੀਕ ਹੈ ਜੀ। ਇਹ ਹੋ ਗਏ ਦੋ ਪੀਸ, ਠੀਕ ਹੈ ਜੀ, ਫਰੰਟ ਬੈਕ ਪੀਸ। ਉਹ ਤੋਂ ਬਾਅਦ ਆਪਾਂ ਐਦਾਂ ਆ ਦੇਖਿਓ, ਐਦਾਂ ਕਰਕੇ ਆਪਾਂ ਆਸਣ ਜੋੜਾਂਗੇ ਨਾ, ਜਦੋਂ ਆਪਾਂ ਜੋੜਾਂਗੇ ਆਸਣ ਐਦਾਂ ਕਰਕੇ, ਠੀਕ ਹੈ ਜੀ, ਆਸਣ ਜੋੜਾਂਗੇ। ਇਹ ਹੋ ਗਿਆ ਹਾਫ। ਆਪਾਂ ਆਸਣ ਜੋੜ ਕੇ ਵੀ ਆਪਾਂ ਇਹਦੀ ਕਾਟ ਪਾ ਸਕਦੇ ਹਾਂ, ਠੀਕ ਹੈ ਜੀ, ਬੈਕ ਸਾਈਡ ਦੀ, ਤੇ ਆਪਾਂ ਐਦਾਂ ਵੀ ਪਾ ਸਕਦੇ ਹਾਂ। ਤੁਹਾਨੂੰ ਮੈਂ ਐਦਾਂ ਦੱਸਾਂਗੀ। ਆਪਾਂ ਜਿਹੜਾ ਦੋ ਇੰਚ ਐਕਸਟਰਾ ਲਿਆ ਸੀ ਉਹਦੀ ਆਪਾਂ ਕਰ ਦੇਣੀ ਕਟਿੰਗ ਹਾਫ ਤੱਕ। ਇੱਥੋਂ ਤੱਕ ਆਪਾਂ ਕਟਿੰਗ ਕਰ ਦੇਣੀ ਇਹਦੇ ਸੈਂਟਰ ਤੱਕ। ਜਿਹੜਾ ਇੱਥੋਂ ਸੈਂਟਰ ਆ, ਜਿਹੜਾ ਆਪਾਂ ਫੋਲਡ ਕੀਤਾ ਕੱਪੜਾ, ਉੱਥੇ ਨਿਸ਼ਾਨੀ ਲਾ ਲੈਣੀ ਸਿੱਧੀ। ਇੱਥੋਂ ਆਪਾਂ ਇੱਥੇ ਐਦਾਂ ਕਰ ਦੇਣੀ, ਐਦਾਂ ਦੋ ਇੰਚ ਜਿਹੜਾ ਐਕਸਟਰਾ ਰੱਖਿਆ ਸੀ। ਉਹ ਤੋਂ ਬਾਅਦ ਆਪਾਂ ਬੈਕ ਸਾਈਡ ਪੂਰਾ ਹੀ ਰੱਖਾਂਗੇ ਇੱਥੋਂ ਆਸਣ ਤੋਂ, ਤੇ ਇਹਨੂੰ ਇਹਦੇ ਨਾਲ ਮਿਲਾ ਦੇਣਾ, ਠੀਕ ਹੈ ਜੀ। ਆਪਾਂ ਇਹਦੀ ਕਰ ਦੇਣੀ ਕਟਿੰਗ। ਇਹ ਗੱਲ ਦੀ ਯਾਦ ਰੱਖਣਾ ਕਿ ਆਹ ਬੈਕ ਸਾਈਡ ਹੈ ਤੇ ਆਹ ਫਰੰਟ ਸਾਈਡ ਹੈ। ਇਹ ਫਰੰਟ ਸਾਈਡ ਰੱਖਾਂਗੇ ਆਪਾਂ। ਆਪਾਂ ਸਭ ਤੋਂ ਪਹਿਲਾਂ ਆਸਣ ਜੋੜਾਂਗੇ, ਠੀਕ ਹੈ ਜੀ। ਆਹ ਦੇਖੋ ਫਰੰਟ ਸਾਈਡ, ਇਹ back side. Back side ਦੋ ਇੰਚ ਐਕਸਟਰਾ ਫਰੰਟ ਨਾਲੋਂ, ਠੀਕ ਹੈ ਜੀ। ਬੈਕ ਸਾਈਡ ਜ਼ਿਆਦਾ ਵਾ ਤਾਂ ਆਪਾਂ ਇਹ ਬੈਕ ਸਾਈਡ ਰੱਖਣੀ ਆ, ਫਰੰਟ ਸਾਈਡ ਰੱਖਣੀ ਆ। ਤੇ ਚਲੋ ਸਟਿਚਿੰਗ ਕਰਦੇ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਆਸਣ ਦੀ ਸੀਨ ਲਗਾਵਾਂਗੇ, ਦੋਵਾਂ ਆਸਣ ਦੀ, ਬੈਕ ਔਰ ਫਰੰਟ ਦੇ, ਠੀਕ ਹੈ। ਪਹਿਲਾਂ ਆਪਾਂ ਸੀਨ ਲਗਾ ਲੈਂਦੇ ਹਾਂ।
ਮੈਂ ਫਰੰਟ ਔਰ ਬੈਕ ਆਸਣ ਦੀ ਸੀਨ ਲਗਾ ਕੇ ਤੇ ਕੱਪੜੇ ਨੂੰ ਵਿਛਾ ਲਿਆ ਵਾ ਸਲਵਾਰ ਨੂੰ। ਤੇ ਉਸ ਤੋਂ ਬਾਅਦ ਆਪਾਂ ਇੱਥੋਂ ਫਰੰਟ ਸਾਈਡ ਤੋਂ ਆਪਾਂ ਚਾਰ ਇੰਚ ਇੱਥੇ ਨਿਸ਼ਾਨੀ ਲਾਵਾਂਗੇ ਚਾਰ ਇੰਚ ਦੀ। ਉਸ ਤੋਂ ਬਾਅਦ ਆਪਾਂ ਤਿੰਨ ਤਿੰਨ ਇੰਚ ਦੀ ਨਿਸ਼ਾਨੀ ਲਾਵਾਂਗੇ। ਤਿੰਨ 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 ਇੰਚ ਦੀ ਤਿੰਨ ਵਾਰੀ ਨਿਸ਼ਾਨੀਆਂ ਲਾਵਾਂਗੇ। ਠੀਕ ਹੈ ਜੀ, ਇੱਕ ਵਾਰੀ ਚਾਰ ਇੰਚ ਦੀ, ਉਸ ਤੋਂ ਬਾਅਦ ਤਿੰਨ ਤਿੰਨ ਇੰਚ ਦੀ ਆਪਾਂ ਨਿਸ਼ਾਨੀਆਂ ਲਾਣੀਆਂ। ਉਸ ਤੋਂ ਬਾਅਦ ਸੈਂਟਰ 'ਚ ਆਪਾਂ ਇੱਕ ਕੱਟ ਲਗਾ ਲੈਣਾ। ਤੇ ਦੂਜੀ ਸਾਈਡ ਤੇ ਵੀ ਆਪਾਂ ਸੇਮ ਹੀ ਇਦਾਂ ਹੀ ਇੱਥੇ ਚਾਰ ਇੰਚ ਲਵਾਂਗੇ। ਪਹਿਲੇ ਆਸਣ ਵਾਲੀ ਸਾਈਡ ਤੋਂ ਲੈਣਾ ਫਰੰਟ ਤੋਂ, ਫਿਰ ਉਸ ਤੋਂ ਬਾਅਦ ਤਿੰਨ ਤਿੰਨ ਇੰਚ ਦੀਆਂ ਤਿੰਨ ਨਿਸ਼ਾਨੀਆਂ ਲਗਾਉਣੀਆਂ। ਉਹ ਤੋਂ ਬਾਅਦ ਇਹਦਾ ਵੀ ਸੈਂਟਰ 'ਚ ਇੱਕ ਕੱਟ ਲਗਾ ਲੈਣਾ। ਦੂਜੀ ਸਾਈਡ 'ਤੇ ਜਿੱਦਾਂ ਇੱਧਰ ਲਗਾਇਆ, ਇੱਦਾਂ ਹੀ ਆਪਾਂ ਦੂਜੀ ਸਾਈਡ 'ਤੇ ਕੱਟ ਲਗਾ ਲੈਣਾ। ਤਾਂ ਇੱਦਾਂ ਚਾਰ ਹੋ ਗਏ ਨਿਸ਼ਾਨੀਆਂ। ਉਹ ਤੋਂ ਬਾਅਦ ਆਪਾਂ ਪਿੰਨਾ ਲੈ ਲਾਂਗੇ। ਪਿੰਨਾ ਲੈ ਕੇ ਪਹਿਲਾਂ ਇਹਨੂੰ ਅਟੈਚ ਕਰ ਲਾਂਗੇ। ਆ ਦੇਖੋ, ਤੇ ਤਿੰਨ ਚਾਰ ਇੰਚ ਛੱਡ ਕੇ, ਆ ਦੇਖੋ, ਤਿੰਨ ਇੰਚ ਤੋਂ ਫੜ ਕੇ ਚਾਰ ਇੰਚ ਨਾਲ ਮਿਲਾਣਾ। ਇਦਾਂ ਕਰਕੇ ਆਪਾਂ ਚੋਣਾ ਪਾਵਾਂਗੇ। ਉਸ ਤੋਂ ਬਾਅਦ ਦੂਜੀ ਵੀ ਤਿੰਨ ਇੰਚ ਦੀ ਇਹਦੇ ਨਾਲ ਨਾਲ ਹੀ ਮਿਲਾ ਦਾਂਗੇ। ਉਹ ਤੋਂ ਬਾਅਦ ਤੀਜੀ ਵੀ ਇਹਦੇ ਨਾਲ ਹੀ ਮਿਲਾ ਦਾਂਗੇ। ਠੀਕ ਹੈ ਜੀ, ਇੱਥੇ ਆਪਾਂ ਚੋਣਾ ਪਾ ਦੇਣੀ ਹੈ ਬਰਾਬਰ ਕਰਕੇ। ਉਸ ਤੋਂ ਬਾਅਦ ਜਿਹੜਾ ਕੱਟ ਹੈ, ਇਹਨੂੰ ਵੀ ਆਪਾਂ ਮਿਲਾ ਲੈਣਾ ਸੈਂਟਰ ਜਿਹੜਾ। ਠੀਕ ਹੈ ਜੀ, ਇੱਥੇ ਆਪਾਂ ਲਗਾ ਦੇਣੀਆਂ ਪਿੰਨਾਂ। ਤੇ ਦੂਜੀ ਸਾਈਡ ਤੇ ਵੀ ਸੇਮ ਆਪਾਂ ਇਦਾਂ ਹੀ ਕਰਾਂਗੇ। ਚਾਰ ਇੰਚ ਤੇ ਤਿੰਨ ਇੰਚ ਦੀ ਚੋਣ ਰੱਖਾਂਗੇ, ਉਸ ਤੋਂ ਬਾਅਦ ਦੂਜੀ ਵੀ ਰੱਖ ਦਾਂਗੇ ਤੇ ਤੀਜੀ ਵੀ ਚੋਣ ਪਾ ਦਾਂਗੇ। ਉਸ ਤੋਂ ਬਾਅਦ ਸੈਂਟਰ ਦੀ ਵੀ ਜਿਹੜਾ ਕੱਟ ਲਗਾਇਆ, ਉਹਦੀ ਵੀ ਆਪਾਂ ਚੋਣ ਪਾ ਕੇ ਇਹਦੇ ਉੱਪਰ ਰੱਖ ਦੇਣੀ ਆ। ਇੱਥੇ ਆਪਾਂ ਲਗਾ ਲੈਣੀ ਪਿੰਨ। ਠੀਕ ਹੈ ਜੀ, ਇਹਨੂੰ ਬਰਾਬਰ ਕਰ ਲੈਣਾ ਤੇ ਇੱਥੇ ਪਿੰਨਾਂ ਲਗਾਤੀਆਂ। ਉਸ ਤੋਂ ਬਾਅਦ ਆਪਾਂ ਮਸ਼ੀਨ ਤੇ ਚੱਲਦੇ ਹਾਂ।
ਤੇ ਆ ਦੇਖਿਓ, ਧਿਆਨ ਨਾਲ ਦੇਖਿਓ ਤੇ ਫੁੱਲ ਵੀਡੀਓ ਦੇਖਿਓ। ਆਪਾਂ ਇੱਥੇ ਖੋਲ ਲੈਣੀ ਹੈ ਪਿੰਨ। ਚਾਰ ਇੰਚ ਦਾ, ਚਾਰ ਇੰਚ ਦੀ ਜਿਹੜੀ ਚੋਣ ਹੈ, ਇਹਨੂੰ ਆਪਾਂ ਛੱਡ ਦੇਣਾ। ਤੇ ਆਹ ਜਿਹੜੀਆਂ ਬਾਕੀ ਤਿੰਨ ਇੰਚ ਦੀਆਂ ਚੋਣਾਂ ਵਾ, ਇਹਨੂੰ ਆਪਾਂ ਬਰਾਬਰ ਕਰਕੇ ਬਰਾਬਰ ਕਰ ਲੈਣਾ ਚੰਗੀ ਤਰ੍ਹਾਂ ਕੱਪੜਾ। ਇਹਦੇ ਉੱਪਰ ਆਪਾਂ ਲਗਾਵਾਂਗੇ ਸੀਨ। ਚਾਰ ਇੰਚ ਦੀ ਕੱਢ ਦੇਣੀ ਹੈ ਜਿਹੜੀ ਚੋਣ, ਜਿਹਦੇ ਉੱਪਰ ਆਪਾਂ ਚੋਣਾਂ ਪਾਈਆਂ ਸੀ ਉਹਨੂੰ ਛੱਡ ਦੇਣਾ, ਤੇ ਬਾਕੀ ਤਿੰਨ ਤਿੰਨ ਇੰਚ ਦੀਆਂ ਜਿਹੜਾ ਕੱਟ ਲਗਾਇਆ ਸਾਰੀਆਂ ਆਪਾਂ ਬਰਾਬਰ ਕਰਕੇ ਚੋਣਾਂ, ਤੇ ਇਹਦੇ ਉੱਪਰ ਆਪਾਂ ਲਗਾਵਾਂਗੇ ਸੀਨ। ਇਹਦੇ ਉੱਪਰ ਆਪਾਂ ਤਿੰਨ ਇੰਚ ਦੀ ਸੀਨ ਲਗਾਵਾਂਗੇ, ਤਿੰਨ ਇੰਚ ਤੱਕ ਨਿਸ਼ਾਨੀ ਲਾ ਕੇ। ਠੀਕ ਹੈ, ਇੱਥੇ ਤਿੰਨ ਇੰਚ ਦੀ ਨਿਸ਼ਾਨੀ ਲਾ ਕੇ ਇੱਥੋਂ ਤੱਕ ਆਪਾਂ ਬਰਾਬਰ ਕਰਕੇ ਚੋਣਾ, ਇਹਦੇ ਉੱਪਰ ਸਫਾਈ ਨਾਲ ਸੀਨ ਲਗਾਵਾਂਗੇ। ਠੀਕ ਹੈ ਜੀ, ਇਹਨੂੰ ਡਬਲ ਕਰ ਦਾਂਗੇ ਸੀਨ ਨੂੰ। ਉਹ ਤੋਂ ਬਾਅਦ ਧਾਗਾ ਕੱਢ ਦਾਂਗੇ ਇੱਥੋਂ। ਤਾਂ ਹੁਣ ਧਿਆਨ ਨਾਲ ਦੇਖਿਓ। ਉਹ ਤੋਂ ਬਾਅਦ ਆਪਾਂ ਜਿਹੜੀ ਆ ਚੋਣਾਂ ਲਗਾਈਆਂ ਚਾਰ ਇੰਚ ਤੇ ਰੱਖ ਕੇ ਚੋਣਾਂ ਤੇ ਸੀਨ ਲਗਾਈ ਆਪਾਂ ਚਾਰ ਚਾਰ ਇੰਚ ਤੇ ਇਹਨੂੰ ਰੱਖ ਦੇਣਾ। ਚਾਰ ਇੰਚ ਤੇ ਰੱਖ ਕੇ ਆਪਾਂ ਦੂਸਰੀ ਸਾਈਡ, ਸਿੱਧੀ ਸਾਈਡ ਆਪਾਂ ਸੀਨ ਲਗਾਵਾਂਗੇ। ਆਹ ਦੇਖੋ, ਇੱਦਾਂ ਕਰਕੇ ਆਪਾਂ ਸੀਨ ਲਗਾ ਲਾਂਗੇ। ਤੁਹਾਡੀ ਚੋਣਾਂ ਬਰਾਬਰ ਆਉਣੇ ਚਾਹੀਦੀਆਂ ਸੀਨ 'ਚ। ਆ ਦੇਖੋ, ਚਾਰ ਇੰਚ ਦੀ ਨਿਸ਼ਾਨੀ ਜਿੱਥੇ ਲਗਾਈ ਉਹਦੇ ਉੱਪਰ ਆਪਾਂ ਇੱਕ ਸੀਨ ਲਗਾ ਦੇਣੀ ਆ, ਉਹਦੇ ਉੱਪਰ ਰੱਖ ਕੇ ਚੋਣਾਂ ਨੂੰ। ਠੀਕ ਹੈ ਜੀ, ਆਹ ਆਪਾਂ ਲਗਾ ਲਈ ਸੀਨ। ਆ ਦੇਖੋ, ਕੁਛ ਕੁਛ ਇਸ ਤਰ੍ਹਾਂ ਹੋਏਗਾ, ਵਿੱਚੋਂ ਖੁੱਲ੍ਹਾ ਹੋਏਗਾ ਤੇ ਉੱਪਰੋਂ ਸੀਨ ਲੱਗੀ ਹੋਏਗੀ ਚਾਰ ਇੰਚ ਦੇ ਜਿਹੜੀ ਲਗਾਈ ਆ। ਤਾਂ ਦੂਜੀ ਸਾਈਡ ਫੇਰ ਦੇ ਦੂਜੀ ਸਾਈਡ ਦੇਖਿਓ ਧਿਆਨ ਨਾਲ। ਆ ਦੇਖੋ, ਆਪਾਂ ਦੂਜੀ ਸਾਈਡ ਤਿਆਰ ਕਰਾਂਗੇ। ਉਸ ਤੋਂ ਬਾਅਦ ਸੇਮ ਹੀ ਇੱਦਾਂ ਹੀ ਕਰਾਂਗੇ ਤਿਆਰ। ਚਾਰ ਇੰਚ ਵਾਲੀ ਚੋਣ ਆਪਾਂ ਛੱਡ ਦੇਣੀ ਆ ਤੇ ਬਾਕੀ ਉਸ ਤੋਂ ਬਾਅਦ ਜਿਹੜੀਆਂ ਚਾਰ ਚੋਣਾਂ ਵਾ ਉੱਥੇ ਆਪਾਂ ਤਿੰਨ ਇੰਚ ਦੀ ਸੀਨ ਲਗਾਣੀ ਆ। ਇਹ ਚੋਣਾਂ ਨੂੰ ਬਰਾਬਰ ਕਰ ਲੈਣਾ, ਸੇਮ ਉੱਦਾਂ ਹੀ ਸੀਨ ਲਗਾਣੀ ਹੈ ਜਿੱਦਾਂ ਪਹਿਲੇ ਲਗਾਈ ਆ।
ਤੇ ਮੈਂ ਸੀਨ ਲਗਾਤੀ ਹੈ। ਉਸ ਤੋਂ ਬਾਅਦ ਆਪਾਂ ਚਾਰ ਇੰਚ ਤੇ ਇਹਨੂੰ ਇੱਦਾਂ ਜੋੜ ਦਾਂਗੇ ਇੱਦਾਂ ਕਰਕੇ, ਤੇ ਇਹਦੇ ਉੱਪਰ ਆਪਾਂ ਸੀਨ ਲਗਾਣੀ ਆ। ਪੈਰ ਪੈਰ ਤੇ ਸੀਨ ਲਗਾਵਾਂਗੇ, ਪੈਰ ਪੈਰ ਦਾ ਕੱਪੜਾ ਛੱਡ ਕੇ ਤੇ ਚੋਣਾਂ ਨੂੰ ਬਰਾਬਰ ਕਰਕੇ ਇਹਦੇ ਉੱਪਰ ਜਿੱਥੇ ਤੱਕ ਚੋਣਾ ਉੱਥੇ ਤੱਕ ਆਪਾਂ ਸੀਨ ਲਗਾ ਦੇਣੀ ਆ। ਆਹ ਦੇਖੋ, ਮੈਂ ਸੀਨ ਲਗਾਤੀ ਆ। ਠੀਕ ਹੈ ਜੀ। ਆਹ ਦੇਖੋ, ਇੱਦਾਂ ਦੀ ਬਣੇਗੀ ਸਲਵਾਰ। ਉਸ ਤੋਂ ਬਾਅਦ ਆਪਾਂ ਬੈਲਟ ਤਿਆਰ ਕਰਾਂਗੇ। ਠੀਕ ਹੈ ਜੀ। ਇੱਥੋਂ ਆਪਾਂ ਲੈਂਥ ਲੈ ਲੈਣੀ ਹੈ, ਜਿੰਨੀ ਤੁਹਾਡੀ ਲੈਂਥ ਹੈਗੀ ਆ, ਚੌੜਾਈ ਹੈਗੀ ਹੈ, ਐਨੀ ਆਪਾਂ ਬੈਲਟ ਲੈ ਲੈਣੀ ਹੈ। ਤੇ ਬੈਲਟ ਨੂੰ ਫੋਲਡ ਕਰਕੇ ਆਹ ਦੇਖੋ, ਮੈਂ ਬੈਲਟ ਲੈ ਲਈ ਆ ਚੌੜਾਈ 'ਚ ਤੇ ਲੰਬਾਈ 'ਚ ਮੈਂ ਪੰਜ ਇੰਚ ਲਈ ਆ। ਠੀਕ ਹੈ। ਚੌੜਾਈ 'ਚ ਜਿੰਨੀ ਤੁਹਾਡੀ ਸਲਵਾਰ ਦਾ ਘੇਰਾ ਬਚਦਾ, ਉਹਦੇ ਹਿਸਾਬ ਨਾਲ ਤੁਸੀਂ ਬੈਲਟ ਲੈ ਲੈਣੀ ਹੈ ਤੇ ਲੰਬਾਈ 'ਚ ਪੰਜ ਇੰਚ ਲੈਣੀ ਹੈ। ਤੇ ਇਹਦੇ ਉੱਪਰ ਆਪਾਂ ਆਹ ਦੇਖੋ ਪੇਸਟਿੰਗ ਪੇਪਰ ਲਗਾਵਾਂਗੇ ਕਮਰ ਵਾਲੀ ਸਾਈਡ ਤੇ, ਜਿੰਨੀ ਤੁਹਾਡੀ ਕਮਰ ਆ ਓਨਾ ਤੁਸੀਂ ਲੈ ਲੈਣੀ ਹੈ। ਆਹ ਦੇਖੋ, ਮੈਂ ਤੇਰਾਂ ਇੰਚ ਲੈ ਰਹੀ ਹਾਂ, ਕਮਰ ਦੇ ਹਿਸਾਬ ਨਾਲ, ਆਪਣੀ ਕਮਰ ਦੇ ਹਿਸਾਬ ਨਾਲ ਲੈ ਲਈ ਆ। ਉਹ ਤੋਂ ਬਾਅਦ ਫਰੰਟ ਤੇ ਆਪਾਂ ਸੀਨ ਲਗਾ ਲਾਂਗੇ, ਇਹਨੂੰ ਅਟੈਚ ਕਰ ਦਾਂਗੇ ਪ੍ਰੈਸ ਨਾਲ। ਪਹਿਲੇ ਮੈਂ ਕਰ ਲਿਆ ਅਟੈਚ, ਪੇਸਟਿੰਗ ਕਰ ਚੁੱਕੀ ਹਾਂ। ਉਹ ਤੋਂ ਬਾਅਦ ਆਪਾਂ ਫਰੰਟ ਸਾਈਡ ਤੇ ਆਪਾਂ ਇਹਨੂੰ ਅਟੈਚ ਕਰਾਂਗੇ। ਜਿੰਨੀ ਤੱਕ ਤੁਹਾਡੀ ਪੇਸਟਿੰਗ ਬੁਕਰਮ ਹੈ, ਉਨੀ ਦੇ ਉਨੇ ਤੱਕ ਤੁਸੀਂ ਸੀਨ ਲਗਾ ਦੇਣੀ ਹੈ। ਆਪਾਂ ਸੈਂਟਰ ਤੋਂ ਸ਼ੁਰੂ ਕਰਾਂਗੇ, ਸੈਂਟਰ ਦੇ ਆਸਨ ਤੋਂ। ਤਾਂ ਆਪਾਂ ਪੂਰੀ ਬੈਲਟ ਜੋੜ ਦਾਂਗੇ। ਠੀਕ ਹੈ ਜੀ, ਮੈਂ ਪੂਰੀ ਬੈਲਟ ਨਾਲ ਜੋੜਤੀ ਆ ਸਲਵਾਰ ਦੇ ਨਾਲ। ਉਹ ਤੋਂ ਬਾਅਦ ਆਪਾਂ ਜਿੰਨੀ ਅੱਗੇ ਬੈਲਟ ਇੱਥੇ ਨਿਸ਼ਾਨੀ ਲਾ ਦਾਂਗੇ, ਬੈਲਟ ਲੱਗੀ ਹੋਈ ਆ, ਇੱਥੋਂ ਆਪਾਂ ਛੱਡ ਕੇ ਤੇ ਬਾਕੀ ਪੂਰੀ ਆਪਾਂ ਜਿੱਥੇ ਲਾਸਟਿਕ ਪਾਣੀ ਆ ਉਹਨੂੰ ਆਪਾਂ ਫੋਲਡ ਕਰ ਲਾਂਗੇ ਤੇ ਬੈਲਟ ਵਾਲਾ ਸਾਈਡ ਛੱਡ ਦਾਂਗੇ। ਇਹਨੂੰ ਆਪਾਂ ਬੁਕਰਮ ਪਾ ਕੇ ਫੇਰ ਆਪਾਂ ਇਹਦੇ ਉੱਪਰ ਸੀਨ ਲਗਾਣੀ ਆ। ਆ ਦੇਖੋ, ਇੱਦਾਂ ਅੰਦਰ ਵਾਲੀ ਸਾਈਡ ਤੇ ਸਫਾਈ 'ਚ ਇਹਨੂੰ ਫੋਲਡ ਕਰਨਾ, ਕੱਪੜਾ ਵਿੱਚ ਦੇ ਲੈਣਾ।
ਤਾਂ ਮੈਂ ਸੀਨ ਲਗਾਤੀ ਹੈ, ਫੋਲਡ ਕਰਤਾ ਬੈਕ ਸਾਈਡ। ਉਸ ਤੋਂ ਬਾਅਦ ਆਪਾਂ ਲਾਸਟਿਕ ਪਾਵਾਂਗੇ। ਲਾਸਟਿਕ ਕਿੱਦਾਂ ਲੈਣੀ ਹੈ? ਜਿੱਦਾਂ ਤੁਹਾਡੀ ਕਮਰ ਹੈ, ਫਰੰਟ ਸਾਈਡ ਤੁਸੀਂ ਬੁਕਰਮ ਪਾਈ ਹੋਈ ਆ, ਬੈਲਟ ਲਗਾਈ ਹੋਈ ਆ, ਉਹ ਤੋਂ ਆਪਾਂ ਦੋ ਤਿੰਨ ਇੰਚ ਘੱਟ ਲੈਣੀ ਹੈ। ਠੀਕ ਹੈ ਜੀ। ਚੌਦਾਂ ਇੰਚ ਮੇਰੀ ਕਮਰ ਹੈ ਫਰੰਟ, ਤੇ ਆਪਾਂ ਦਸ ਇੰਚ ਦੀ ਮੈਂ ਲਈ ਆ ਲਾਸਟਿਕ, ਦੋ ਚਾਰ ਇੰਚ ਘੱਟ ਲੈਣੀ ਉਹ ਤੋਂ। ਤੇ ਆਪਾਂ ਲਾਸਟਿਕ ਪਾ ਦਾਂਗੇ ਬੈਕ ਸਾਈਡ। ਆਪਾਂ ਲਾਸਟਿਕ ਪਾਤੀ ਆ ਤੇ ਫਰੰਟ ਸਾਈਡ ਤੋਂ ਇੱਥੋਂ ਆਪਾਂ ਪਿੰਨਾਂ ਲਗਾ ਲਾਂਗੇ ਦੋਨਾਂ ਨੁੱਕਰਾਂ ਤੇ, ਜਿੱਥੋਂ ਲਾਸਟਿਕ ਸ਼ੁਰੂ ਹੋਣੀ ਆ, ਦੋਨਾਂ ਸਾਈਡਾਂ ਤੇ ਆਪਾਂ ਪਿੰਨਾਂ ਲਗਾ ਲੈਣੀਆਂ। ਤੇ ਆਪ ਇੱਕ ਵਾਰੀ ਕਮਰ ਆਪਣੀ ਨਾਪ ਲੈਣੀ ਆ। ਉਹ ਤੋਂ ਬਾਅਦ ਆਪਾਂ ਇੱਥੇ ਲਗਾ ਦੇਣੀ ਸੀਨ। ਜਿਹੜੀ ਬੈਲਟ ਪਾਈ ਹੈ ਬੁਕਰਮ, ਉਹਦੇ ਉੱਪਰ ਆਪਾਂ ਲਾਸਟਿਕ ਰੱਖ ਕੇ, ਆ ਦੇਖੋ, ਇਹਦੇ ਉੱਪਰ ਆਪਾਂ ਲਗਾ ਦੇਣੀ ਸੀਨ, ਇਹਨੂੰ ਬਰਾਬਰ ਕਰਕੇ। ਮੈਂ ਦੋ ਤਿੰਨ ਸੀਨਾਂ ਲਗਾ ਲਈਆਂ, ਇਹਨੂੰ ਪੱਕਾ ਕਰ ਲਿਆ। ਤੇ ਉਹ ਤੋਂ ਬਾਅਦ ਆਪਾਂ ਦੂਜੀ ਸਾਈਡ ਤੇ ਵੀ ਸੇਮ ਹੀ ਇਦਾਂ ਹੀ ਲਾਸਟਿਕ ਨੂੰ ਜੋੜ ਦਾਂਗੇ, ਬੁਕਰਮ ਦੇ ਉੱਪਰ ਰੱਖ ਕੇ ਸੀਨ ਲਗਾ ਦਾਂਗੇ। ਇਹਨੂੰ ਵੀ ਆਪਾਂ ਦੋ ਤਿੰਨ ਸੀਨ ਲਗਾ ਕੇ ਪੱਕਾ ਕਰ ਲੈਣਾ ਲਾਸਟਿਕ ਨੂੰ।
ਤੇ ਉਸ ਤੋਂ ਬਾਅਦ ਆਪਾਂ ਫਰੰਟ ਸਾਈਡ ਜਿਹੜੀ ਬੈਲਟ ਲਗਾਈ ਹੋਈ ਹੈ, ਉਹਦਾ ਕੱਪੜਾ ਵੀ ਆਪਾਂ ਫੋਲਡ ਕਰ ਦਾਂਗੇ। ਇਹਨੂੰ ਆਪਾਂ ਖਿੱਚ ਕੇ ਬਰਾਬਰ ਕਰ ਲੈਣੀ ਚੋਣਾ। ਤੇ ਪਹਿਲਾਂ ਆਪਾਂ ਇਹਨੂੰ ਫੋਲਡ ਕਰ ਲਾਂਗੇ ਕੱਪੜੇ ਨੂੰ, ਬੁਕਰਮ ਦੇ ਕੱਪੜੇ ਨੂੰ ਉੱਪਰੋਂ ਫਰੰਟ ਸਾਈਡ ਤੋਂ। ਤੇ ਉਹ ਤੋਂ ਬਾਅਦ ਆਪਾਂ ਲਾਸਟਿਕ ਤੇ ਇੱਕ ਸੀਨ ਲਗਾ ਦਾਂਗੇ ਸੈਂਟਰ 'ਚ। ਉਹ ਤੋਂ ਬਾਅਦ ਲਾਸਟਿਕ ਨੂੰ ਖਿੱਚ ਕੇ ਤਾਂ ਆਪਾਂ ਚੰਗੀ ਤਰ੍ਹਾਂ ਇਹਦੇ ਉੱਪਰ ਸੀਨ ਲਗਾ ਲਾਂਗੇ ਇੱਕ ਸੈਂਟਰ 'ਚ। ਲਾਸਟ ਨੂੰ ਖਿੱਚ ਕੇ ਸੀਨ ਲਗਾਈ ਜਾਵਾਂਗੇ ਆਪਾਂ। ਆਪਾਂ ਫਰੰਟ ਸਾਈਡ ਤੇ ਵੀ ਉੱਪਰ ਕਿਨਾਰੇ ਤੇ ਸੀਨ ਲਗਾਤੀ ਆ। ਤਾਂ ਆਹ ਸਲਵਾਰ ਮੇਰੀ ਤਿਆਰ ਆ ਉੱਪਰੋਂ ਬੈਲਟ ਬਣ ਕੇ। ਉਸ ਤੋਂ ਬਾਅਦ ਇਹਦੇ ਰਹਿ ਗਏ ਪੌਂਚਿਆਂ ਦਾ ਕੰਮ। ਪੌਂਚੇ ਤੇ ਆਪਾਂ ਬੁਕਰਮ ਲਾ ਕੇ ਪੌਂਚੇ ਸੀਨਾ ਵੀ ਲਗਾ ਸਕਦੇ ਹਾਂ ਤੇ ਪੌਂਚੇ ਤੇ ਸਕਰੋਲ ਪਾ ਕੇ ਡਿਜ਼ਾਈਨ ਵੀ ਬਣਾ ਸਕਦੇ ਹਾਂ। ਤਾਂ ਮੈਂ ਡਿਜ਼ਾਈਨ ਬਣਾਇਆ ਸਕਰੋਲ ਪਾ ਕੇ। ਤਾਂ ਆਪਾਂ ਇੱਥੋਂ ਫੋਲਡ ਕਰ ਲੈਣਾ ਜਿਹੜਾ ਦੋ ਇੰਚ ਦਾ ਐਕਸਟਰਾ ਲਿਆ ਸੀ ਆਪਾਂ, ਇੱਥੋਂ ਫੋਲਡ ਕਰਕੇ ਆਪਾਂ ਬੁਕਰਮ ਲਗਾ ਕੇ ਇਹਨੂੰ ਅਟੈਚ ਕਰ ਲੈਣਾ ਤੇ ਆਪਾਂ ਪੌਂਚੇ ਬਣਾ ਲੈਣੇ ਆ। ਤੇ ਪੌਂਚੇ ਬਣਾ ਕੇ ਉਸ ਤੋਂ ਬਾਅਦ ਆਪਾਂ ਸੀਨ ਲਗਾ ਲੈਣੀ ਆ। ਆ ਮੈਂ ਦੋ ਇੰਚ ਦੀ ਬੁਕਰਮ ਲਈ ਆ। ਤੇ ਆਪਾਂ ਉੱਪਰੋਂ ਆ ਹਾਫ ਇੰਚ ਛੱਡ ਕੇ ਉਸ ਤੋਂ ਬਾਅਦ ਇੱਥੋਂ ਆਪਾਂ ਫੋਲਡ ਕਰ ਦੇਣਾ। ਤਾਂ ਆਪਾਂ ਪੌਂਚੇ ਤਿਆਰ ਕਰ ਲੈਣੇ ਆ। ਪੌਂਚੇ ਤਿਆਰ ਕਰਨ ਤੋਂ ਬਾਅਦ ਆਪਾਂ ਸੀਨ ਲਗਾ ਲੈਣੀ ਆ ਫਿਟਿੰਗ ਦੀ। ਤਾਂ ਆ ਮੇਰੀ ਸਲਵਾਰ ਤਿਆਰ ਹੈ। ਤੁਹਾਨੂੰ ਫਾਈਨਲ ਲੁੱਕ ਦਿਖਾਣੀ ਆ ਤੇ ਜੇ ਤੁਹਾਨੂੰ ਚੰਗੀ ਲੱਗੀ, ਆ ਦੇਖੋ ਬਹੁਤ ਪਿਆਰੀ ਸਲਵਾਰ ਬਣੀ ਹੈ, ਕੰਫਰਟੇਬਲ ਸਲਵਾਰ ਬਣੀ ਹੈ। ਜੇ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਚੈਨਲ ਨੂੰ। Thank you for watching. ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।